ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਸੀ ਕੰਬਾਈਨ ਦੀ ਬਾਸਕਟ ਬਾਰੇ। ਦੋਸਤੋ, ਆਪਾਂ ਸਾਰੇ ਕੰਬਾਈਨ ਨੂੰ ਬਾਸਕਟ ਸਪਾਈਕਾਂ ਵਾਲੀ ਪਾਉਣੇ ਆ ਤੇ ਚਲੋ ਠੀਕ ਆ, ਵਧੀਆ ਚੱਲਦੀਆਂ ਬਾਸਕਟ, ਸਪਾਈਕਾਂ ਵਾਲੀ ਵੀ ਵਧੀਆ ਹੀ ਚੱਲਦੀ ਆ, ਕੋਈ ਜ਼ਿਆਦਾ ਵੱਡਾ ਇਸ਼ੂ ਨਹੀਂ ਗਾ ਕੋਈ ਉਹਦੇ 'ਚ ਵੀ ਖਰਾਬੀ ਕੋਈ। ਹਾਂ, ਜਿਹਦੀ ਸੈਟਿੰਗ ਨਾ ਹੋਵੇ ਉਹਦਾ ਕੁਛ ਕਹਿ ਨਹੀਂ ਸਕਦੇ ਆਪਾਂ। ਪਰ ਇੱਕ ਵੀਰ ਨੇ ਵੀਡੀਓ ਪਾਈ ਆ ਵੀ ਸਪਾਈਕਾਂ ਤੋਂ ਬਿਨਾਂ ਇਕੱਲੀਆਂ ਫੱਟੀਆਂ ਹੀ। ਉਹਨੇ ਫਰੇਮ ਬਾਸਕਟ ਦਾ ਇਹੀ ਰੱਖਿਆ ਅਤੇ ਵਿੱਚ ਨੌ ਫੱਟੀਆਂ ਲਾ ਕੇ ਪਿਛਲੀ ਵਾਰ ਤਜਰਬਾ ਕੀਤਾ ਸੀਗਾ ਵੀਰ ਨੇ ਝੋਨੇ 'ਤੇ। ਬਾਕੀ ਪੰਦਰਾਂ ਜ਼ੀਰੋ ਨੌ 'ਤੇ ਉਹਨੇ ਇਸ ਟਾਈਮ ਵੀ ਵੀਡੀਓ ਪਾ ਕੇ ਚਲਾ ਕੇ ਮਸ਼ੀਨ ਖੇਤ ਦੇ ਵਿੱਚ ਵਿਖਾਈ ਦੀ ਵੀਡੀਓ ਆ, ਉਹ ਲਿੰਕ ਵੀ ਆਪਣੇ ਕੋਲੇ ਆਏ ਹੋਏ ਆ। ਅਤੇ ਆਪਾਂ ਉਹਦੇ ਬਾਰੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ ਸੀਗੀਆਂ ਵੀ ਕਿਸੇ ਹੋਰ ਵੀ ਵੀਰ ਨੇ ਤਜਰਬਾ ਕੀਤਾ ਹੋਵੇ ਤਾਂ ਸਾਡੇ ਨਾਲ ਉਹ ਤਜਰਬਾ ਸਾਂਝਾ ਜ਼ਰੂਰ ਕਰੇ। ਸਾਡਾ ਵੀ ਇਰਾਦਾ ਵੀ ਇੱਕ ਮਸ਼ੀਨ ਜਿਹੜੀ ਆਪਾਂ ਇੱਥੇ ਚਲਾਉਣੀ ਆ ਆਪਣੇ ਸਾਹਮਣੇ ਘਰੇ ਆਪਣੇ ਤਾਏ ਕੀ, ਗੋਰਾ ਗਿੱਲ ਜਿਹੜਾ ਮੁੰਡਾ ਆਪਣੇ ਨਾਲ ਕਈ ਵਾਰਾਂ ਵੀਡੀਓ ਦੇ ਵਿੱਚ ਹੁੰਦਾ, ਉਹ ਕੰਬਾਈਨ ਆਪਾਂ ਇੱਥੇ ਹੀ ਚਲਾਉਣੀ ਆ ਅਤੇ ਉਹਦੇ ਵਿੱਚ ਸਾਡਾ ਵੀ ਇਰਾਦਾ ਵੀ ਤਜਰਬਾ ਕਰੀਏ ਵੀ ਬਿਨਾਂ ਸਪਾਈਕਾਂ ਤੋਂ ਵੀ ਬਾਸਕਟ ਪਾਈਏ। ਅਤੇ ਅਸੀਂ ਤੁਹਾਡੇ ਨਾਲ ਇਹ ਗੱਲ ਤਾਂ ਸਾਂਝੀ ਕਰ ਰਹੇ ਹਾਂ ਵੀ ਜੇ ਕਿਸੇ ਵੀਰ ਨੇ ਤਜਰਬਾ ਕੀਤਾ ਹੋਵੇ ਤਾਂ ਉਹ ਆਪਦਾ ਤਜਰਬਾ ਸਾਨੂੰ ਦੱਸ ਸਕਦਾ। ਅਤੇ ਵੀਡੀਓ ਸਾਡੇ ਕੋਲ ਦੋ ਤਿੰਨ ਦਿਨ ਹੋ ਗਏ ਪਹਿਲਾਂ ਹੀ ਆਈ ਸੀ ਅਤੇ ਉਸ ਵੀਡੀਓ ਦੇ ਵਿੱਚ ਕਮੈਂਟਾਂ ਦੇ ਵਿੱਚ ਉਹ ਵੀਰ ਨੇ ਨੰਬਰ ਤਾਂ ਦਿੱਤਾ ਸੀਗਾ, ਨੰਬਰ ਅਸੀਂ ਲਾਇਆ ਵੀ, ਟੂ ਕਾਲਰ 'ਤੇ ਨਾਂ ਵੀ ਆ ਜਾਂਦਾ ਵੀਰ ਦਾ ਅਤੇ ਪਰ ਨੰਬਰ ਮੌਜੂਦ ਨਹੀਂ, ਕੰਪਿਊਟਰ ਬੋਲਦਾ, ਇਸ ਕਰਕੇ ਸਾਡੀ ਉਹ ਵੀਰ ਨਾਲ ਗੱਲ ਨਹੀਂ ਹੋਈ। ਬਾਕੀ ਜਿਸ ਹਿਸਾਬ ਨਾਲ ਉਸ ਵੀਰ ਨੇ ਵੀਡੀਓ ਪਾਈ ਆ, ਉਹਦੇ ਤੋਂ ਤਾਂ ਐਂ ਲੱਗਦਾ ਵੀ ਜਿਵੇਂ ਕਾਮਯਾਬ ਆ ਚੀਜ਼। ਕਹਿੰਦੇ ਵੀ ਲੜੀ ਦੀ ਸ਼ਿਕਾਇਤ ਵੀ ਇਹਦੇ ਨਾਲ ਖਤਮ ਹੁੰਦੀ ਆ, ਮਗਰ ਜਿਹੜਾ ਝੋਨੇ ਦਾ ਫੂਸਾ ਜਾਂ ਮੰਨ ਲਾ ਪਰਾਲੀ ਆ, ਉਹ ਵੀ ਸਬੂਤੇ ਵਾਂਗੂ ਹੀ ਆਉਂਦੀ ਆ, ਬਾਹਲੀ ਪਰਾਲੀ ਦੀ ਤੋੜ ਭੱਜ ਨਹੀਂ ਕਰਦੀ। ਅਤੇ ਜਿੰਨਾ ਆਪਾਂ ਨੂੰ ਵੀ ਪਤਾ ਹੈ ਵੀ ਜਿੰਨਾ ਮਾਲ ਮੋਟਾ ਸਿੱਟੂਗੀ ਅਤੇ ਓਨਾ ਹੀ ਵਧੀਆ ਰਹੂਗੀ, ਵੀ ਦਾਣੇ ਨਹੀਂ ਮਾਰਦੀ ਮਸ਼ੀਨ। ਇਹ ਤਾਂ ਆਪਾਂ ਸਾਰੇ ਵੀਰਾਂ ਨੂੰ ਨੌਲੇਜ ਹੀ ਹੈ ਵੀ ਜਿੰਨਾ ਮਾਲ ਪਿੱਛੇ ਮੋਟਾ ਕੱਢੂਗੀ, ਓਨਾ ਦਾਣੇ ਦੀ ਸ਼ਿਕਾਇਤ ਘਟੂਗੀ। ਅਤੇ ਬਾਕੀ ਅਸੀਂ ਵੀ ਚਲਾ ਕੇ ਬਣਾ ਕੇ ਆਪਾਂ ਦਸ, ਉਹ ਵੀਰ ਨੇ ਨੌ ਫੱਟੀਆਂ ਦੀ ਬਣਾਈ ਸੀ ਅਤੇ ਆਪਾਂ ਉਹ ਕਹਿੰਦਾ ਸੀ ਮੈਂ ਥੋੜ੍ਹਾ ਜਿਹਾ ਵੀ ਦਸ ਫੱਟੀਆਂ ਪਾਉਣੀਆਂ, ਫਿਰ ਆਪਾਂ ਵੀ ਦਸ ਕੁ ਫੱਟੀਆਂ ਦੀ ਪਾਵਾਂਗੇ ਵੀਡੀਓ। ਦਸ ਕੁ ਫੱਟੀਆਂ ਦੀ ਬਾਸਕਟ ਪਾ ਕੇ ਅਤੇ ਚਲਾ ਕੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਅਤੇ ਫਿਰ ਆਪਾਂ ਵੀ ਆਪਦਾ ਤਜਰਬਾ ਉਦੋਂ ਹੀ ਦੱਸ ਸਕਦੇ ਹਾਂ ਤੁਹਾਨੂੰ। ਹੁਣ ਅਸੀਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਅਸੀਂ ਤਾਂ ਵੀਡੀਓ ਤੁਹਾਡੇ ਲਈ ਨਾਲ ਇਸ ਕਰਕੇ ਸਾਂਝੀ ਕੀਤੀ ਹੈ, ਜੇ ਕਿਸੇ ਹੋਰ ਵੀਰ ਨੂੰ ਵੀ ਇਸ ਚੀਜ਼ ਦਾ ਤਜਰਬਾ ਹੋਵੇ ਤਾਂ ਸਾਡੇ ਨਾਲ ਜ਼ਰੂਰ ਸਾਂਝੀ ਕਰੇ, ਬਾਕੀ ਹੋਰ ਵੀਰਾਂ ਨੂੰ ਵੀ ਪਤਾ ਲੱਗੇ। ਖਰਚਾ ਵੀ ਘੱਟਦਾ ਅਤੇ ਮਸ਼ੀਨ ਵੀ ਜਿਵੇਂ ਝੋਨੇ 'ਚ ਗੜੋਂ ਗੜੋਂ ਦੀ ਆਵਾਜ਼ ਆਉਂਦੀ ਹੈ, ਜ਼ਿਆਦਾ ਲੰਬਾ ਹੋਵੇ ਤਾਂ ਕਹਿੰਦੇ ਉਹਦੇ ਨਾਲ ਉਹ ਵੀ ਨਹੀਂ ਆਉਂਦੀ। ਅਤੇ ਦੱਸਿਓ ਮੇਰੇ ਵੀਰ ਕਮੈਂਟ ਕਰਕੇ, ਅਤੇ ਜੇ ਕਾਲ ਕਰਨੀ ਤਾਂ ਆਪਾਂ ਨੂੰ ਕਾਲ ਵੀ ਕਰ ਲਿਓ, ਕੋਈ ਗੱਲ ਨਹੀਂ। ਆਪਣਾ ਨੰਬਰ ਹੈਗਾ ਤਿਰਾਸੀ ਛੇ ਸੌ ਅੱਠ ਵੀਹ ਇੱਕ ਸੌ ਨੜਿਨਵੇਂ। ਆਪਣਾ YouTube 'ਤੇ ਚੈਨਲ ਵੀ ਆ Harjot vloge ਸੇਖੋਂ ਸੁਲਹਾਣੀ ਵਾਲੇ, ਉਹਦੇ 'ਤੇ ਵੀ ਤੁਸੀਂ ਕਮੈਂਟ ਕਰ ਸਕਦੇ ਆ ਜਾਂ ਤੁਸੀਂ ਫੋਨ ਲਾ ਕੇ ਗੱਲ ਵੀ ਕਰ ਸਕਦੇ ਆ ਆਪਣੇ ਨਾਲ। ਅਤੇ ਆਪਣਾ ਫੇਸਬੁੱਕ 'ਤੇ ਚੈਨਲ ਆ ਕੰਬਾਈਨ ਲਵਰ, ਉਹਨੂੰ ਵੀ ਸ਼ੇਅਰ ਕਮੈਂਟ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇੰਸਟਾਗ੍ਰਾਮ 'ਤੇ ਆਪਣਾ Harjot vloge ਪ੍ਰੀਤ ਨੌ ਸੌ ਸਤਾਸੀ ਇੰਸਟਾਗ੍ਰਾਮ ਦੀ 'ਤੇ ਵੀ ਪੇਜ ਹੈਗਾ ਆਪਣਾ ਜੀ, ਉਹਨੂੰ ਵੀ ਤੁਸੀਂ ਲਾਈਕ ਸ਼ੇਅਰ ਕਮੈਂਟ ਕਰਿਓ। ਧੰਨਵਾਦ ਜੀ। ਇੰਨੀਆਂ ਹੀ ਆਪਾਂ ਤੁਹਾਡੇ ਨਾਲ ਗੱਲਾਂ ਕਰਨੀਆਂ ਸੀਗੀਆਂ। ਮੇਰੇ ਵੀਰ ਜ਼ਰੂਰ ਦੱਸਿਓ। ਚਲੋ ਕਿਸੇ ਤੋਂ ਜਾਣਕਾਰੀ ਮਿਲੀ ਤਾਂ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ, ਬਾਕੀ ਤੁਹਾਨੂੰ ਵੀ ਕਿਸੇ ਵੀਰ ਨੂੰ ਇਸ ਚੀਜ਼ ਦਾ ਪਤਾ ਹੋਵੇ ਤੇ ਆਪਾਂ ਜ਼ਰੂਰ ਅਗਾਂਹ ਵੀ ਸਾਂਝੀ ਕਰਾਂਗੇ। ਬਾਕੀ ਅਸੀਂ ਵੀ ਤਜਰਬਾ ਕਰ ਰਹੇ ਹਾਂ ਇੱਕ ਮਸ਼ੀਨ 'ਚ ਪਾ ਕੇ, ਅਤੇ ਉਹਦੀ ਵੀਡੀਓ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਠੀਕ ਆ ਜੀ, ਧੰਨਵਾਦ ਜੀ, ਓਕੇ।